Harff Punjabi ਨਾਲ ਜੁੜੇ ਵਿਦਿਆਰਥੀ ਦਰਸ਼ਕਾਂ ਦਾ ਸਵਾਗਤ ਕਰਦਿਆਂ ਹੋਇਆਂ ਅੱਜ ਮੈਂ ਕਰਵਾ ਰਹੀ ਹਾਂ ਕੁਐਸਚਨ BA, BSc, BCom, BBA semester third ਦਾ ਸਭਿਆਚਾਰ ਤੇ ਪੰਜਾਬੀ ਸਭਿਆਚਾਰ ਪੁਸਤਕ ਦੇ ਵਿੱਚੋਂ ਨਿਬੰਧ ਨੰਬਰ 3 ਦਾ ਵਿਸ਼ਾ। ਇਹ ਨਿਬੰਧ ਭਾਈ ਵੀਰ ਸਿੰਘ ਰੰਧਾਵਾ ਜੀ ਦਾ ਲਿਖਿਆ ਹੈ ਔਰ ਇਸ ਨਿਬੰਧ ਵਿੱਚ ਉਹਨਾਂ ਨੇ ਸਾਨੂੰ ਪੰਜਾਬ ਵਿੱਚ ਵੱਖ-ਵੱਖ ਸਮੇਂ ਤੇ ਆਏ ਵੱਖ-ਵੱਖ ਹੁਕਮਰਾਨਾਂ ਦੁਆਰਾ ਪਾਏ ਸੱਭਿਆਚਾਰਕ ਪ੍ਰਭਾਵ ਤੋਂ ਜਾਣੂ ਕਰਵਾਇਆ ਹੈ। ਅਸੀਂ ਇਹ ਜਾਣਦੇ ਹਾਂ ਕਿ ਪੰਜਾਬ ਦੇ ਵਿੱਚ ਵੱਖ-ਵੱਖ ਸਮਿਆਂ ਤੇ ਵੱਖ-ਵੱਖ ਜਿਹੜੇ ਰਾਜੇ ਹਨ ਜਾਂ ਵੱਖ-ਵੱਖ ਹਕੂਮਤਾਂ ਹੁੰਦੀਆਂ ਰਹੀਆਂ ਨੇ ਤੇ ਪੰਜਾਬ ਇੱਕ ਅਜਿਹਾ ਖਿੱਤਾ ਹੈ, ਸਭ ਤੋਂ ਵੱਧ ਵਿਦੇਸ਼ੀ ਹਮਲਾਵਰ ਆਏ ਤੇ ਭਿੰਨ-ਭਿੰਨ ਦੇਸ਼ਾਂ ਤੋਂ ਆਏ ਤੇ ਇਹਨਾਂ ਹਮਲਿਆਂ ਦਾ ਮੁੱਢ 327 ਈਸਵੀ ਪੂਰਵ ਯੂਨਾਨ ਤੋਂ ਆਏ ਸਿਕੰਦਰ ਨੇ ਬੰਨ੍ਹਿਆ ਸੀ ਤੇ ਕਈ ਸਦੀਆਂ ਤੱਕ ਪੰਜਾਬ ਵਿਦੇਸ਼ੀ ਲੋਕਾਂ ਦਾ ਗੁਲਾਮ ਰਿਹਾ। ਇਸ ਗੁਲਾਮੀ ਨੇ ਪੰਜਾਬ ਦੇ ਸੱਭਿਆਚਾਰ ਨੂੰ ਬਹੁਤ ਤਰੀਕਿਆਂ ਨਾਲ ਪ੍ਰਭਾਵਿਤ ਕੀਤਾ। ਇੱਥੋਂ ਦੀ ਭਾਸ਼ਾ, ਇੱਥੋਂ ਦਾ ਪਹਿਰਾਵਾ ਇਸ ਦੀ ਗਵਾਹੀ ਭਰਦਾ ਹੈ ਕਿ ਪੰਜਾਬ ਜਿਹੜਾ ਹੈ ਉਹ ਅਲੱਗ-ਅਲੱਗ ਦੌਰਾਂ ਦੇ ਵਿੱਚੋਂ ਗੁਜ਼ਰਿਆ ਹੈ ਤੇ ਸਮੁੱਚੇ ਪੰਜਾਬ ਵਿੱਚ ਕਾਫੀ ਉਥਲ-ਪੁਥਲ ਹੁੰਦੀ ਰਹੀ ਹੈ ਤੇ ਇਸ ਨਿਬੰਧ ਵਿੱਚ ਲੇਖਕ ਨੇ ਇਸ ਦਾ ਹੀ ਵਰਣਨ ਕੀਤਾ ਹੈ। ਸਭ ਤੋਂ ਪਹਿਲਾਂ ਲੇਖਕ ਦੱਸਦਾ ਹੈ ਕਿ ਸੱਭਿਆਚਾਰ ਦਾ ਭਾਵ ਹੈ ਸੱਭਿਆ ਜਮਾ ਆਚਾਰ, ਯਾਨੀ ਉਹ ਆਚਰਣ ਜਿਹੜਾ ਸੱਭਿਆ ਹੋਵੇ, ਸੁਲਝਿਆ ਹੋਇਆ ਹੋਵੇ। ਫਿਰ ਲੇਖਕ ਸਾਨੂੰ ਦੱਸਦਾ ਹੈ ਕਿ ਸੱਭਿਆਚਾਰ ਵਿੱਚ ਮਨੁੱਖ ਦਾ ਰਹਿਣ-ਸਹਿਣ, ਉਸ ਦਾ ਵਰਤੋਂ ਵਿਹਾਰ, ਉਸ ਦੇ ਖਾਣ-ਪੀਣ ਦੇ ਢੰਗ ਤੇ ਜੀਵਨ ਢੰਗ ਆ ਜਾਂਦਾ ਹੈ। ਸੱਭਿਆਚਾਰ ਨੂੰ ਲੇਖਕ ਨੇ ਮਨੁੱਖ ਦਾ ਉੱਚ ਵਿਹਾਰ ਦੇ ਨਾਲ ਵੀ ਵਡਿਆਇਆ ਹੈ। ਨਾਲ ਹੀ ਲੇਖਕ ਇਹ ਦੱਸਦਾ ਹੈ ਕਿ ਸੱਭਿਆਚਾਰ ਜਿਹੜਾ ਹੈ ਹਰ ਮਨੁੱਖ ਦਾ ਵੱਖਰਾ, ਹਰ ਸਮਾਜ ਦਾ ਵੱਖਰਾ ਵੱਖਰਾ ਹੋ ਸਕਦਾ ਹੈ। ਉਦਾਹਰਨ ਵਜੋਂ ਕੁੜੀਆਂ ਦੇ ਵਿਆਹ ਦੀ ਗੱਲ ਕਰੀਏ ਤਾਂ ਕਿਤੇ ਕੁੜੀ ਨੂੰ ਮੁੰਡਾ ਵਿਆਹ ਕੇ ਲਿਆਉਂਦਾ ਹੈ, ਕਿਤੇ ਕੁੜੀ ਮੁੰਡੇ ਨੂੰ ਵਿਆਹ ਕੇ ਲਿਆਉਂਦੀ ਹੈ, ਕਿਤੇ ਕੁੜੀ ਦਾ ਵਿਆਹ ਪੈਸੇ ਲੈ ਕੇ ਕੀਤਾ ਜਾਂਦਾ ਹੈ, ਕਿਤੇ ਦਾਜ ਦੇ ਕੇ ਕੀਤਾ ਜਾਂਦਾ ਹੈ। ਇਹ ਵੱਖ-ਵੱਖ ਸੱਭਿਆਚਾਰ ਦੀਆਂ ਉਦਾਹਰਨਾਂ ਹਨ। ਫਿਰ ਲੇਖਕ ਦੱਸਦਾ ਹੈ ਕਿ ਮਨੁੱਖ ਨੂੰ ਆਪਣਾ ਸੱਭਿਆਚਾਰ ਵਧੀਆ ਲੱਗਦਾ ਹੈ, ਭਾਵੇਂ ਉਹ ਕਿਤੇ ਵੀ ਚਲਾ ਜਾਏ, ਉਸ ਨੂੰ ਆਪਣੇ ਸਮਾਜ ਅਤੇ ਸੱਭਿਆਚਾਰ ਦਾ ਚੇਤਾ ਆਉਂਦਾ ਰਹਿੰਦਾ ਹੈ। ਲੇਖਕ ਨੇ ਇਸ ਨਿਬੰਧ ਦੇ ਪਹਿਲੇ ਪੈਰੇ ਵਿੱਚ ਸਾਨੂੰ ਪੰਜਾਬ ਦੇ ਸੱਭਿਆਚਾਰ ਨੂੰ ਸਮਝਣ ਲਈ ਇੱਥੋਂ ਦੀ ਵਸੋਂ ਅਤੇ ਇੱਥੋਂ ਦੇ ਇਤਿਹਾਸ ਨੂੰ ਸਮਝਣ ਦੀ ਗੱਲ ਕੀਤੀ ਹੈ। ਲੇਖਕ ਅਨੁਸਾਰ ਪੰਜਾਬ ਦਾ ਸੱਭਿਆਚਾਰ ਜਿਹੜਾ ਹੈ ਸਾਂਝਾ ਸੱਭਿਆਚਾਰ ਹੈ। ਇਸ ਸਾਂਝੇ ਸੱਭਿਆਚਾਰ ਦੇ ਵਿੱਚ ਲੇਖਕ ਅਨੁਸਾਰ ਹਿੰਦੂ, ਮੁਸਲਮ ਤੇ ਸਿੱਖ ਸਦੀਆਂ ਤੋਂ ਇਕੱਠੇ ਰਹਿੰਦੇ ਆਏ ਹਨ, ਜਿਸ ਕਾਰਨ ਇੱਥੇ ਸਾਂਝਾ ਸੱਭਿਆਚਾਰ ਹੈ। ਪੰਜਾਬ ਦੇ ਸਭਿਆਚਾਰ ਵਿੱਚ ਕੁਝ ਭਾਗ ਹਿੰਦੂ ਸਭਿਆਚਾਰ ਦਾ ਤੇ ਕੁਝ ਭਾਗ ਇਸਲਾਮੀ ਸਭਿਆਚਾਰ ਦਾ ਰਲਿਆ ਮਿਲਿਆ ਹੈ। ਜਿਵੇਂ ਵਿਆਹ ਵਿੱਚ ਸਾਹਾ ਕਢਾਉਣਾ ਤੇ ਸਾਹੇ ਚਿੱਠੀ ਹਿੰਦੂ ਸਭਿਆਚਾਰ ਹੈ, ਮੁੰਡੇ ਦੇ ਸੁਰਮਾ ਪਾਉਣਾ ਤੇ ਕੁੜੀ ਦੇ ਮਹਿੰਦੀ ਲਾਉਣਾ ਇਸਲਾਮੀ ਸਭਿਆਚਾਰ ਹੈ। ਲੇਖਕ ਅਨੁਸਾਰ ਪੰਜਾਬ ਉੱਪਰ ਬਾਹਰੀ ਹਮਲਿਆਂ ਦਾ ਸਭ ਤੋਂ ਵੱਡਾ ਪ੍ਰਭਾਵ ਪਿਆ ਤੇ ਉਹ ਪਿਆ ਪੰਜਾਬੀ ਦੀ ਭਾਸ਼ਾ ਉੱਪਰ। ਸਭ ਤੋਂ ਪਹਿਲਾਂ ਭਾਸ਼ਾ ਉੱਪਰ ਪ੍ਰਭਾਵ ਪਿਆ ਤੇ ਅਨੇਕਾਂ ਸ਼ਬਦ ਐਸੇ ਪੰਜਾਬੀ ਵਿੱਚ ਆ ਗਏ ਜੋ ਅਰਬੀ ਅਤੇ ਸੰਸਕ੍ਰਿਤ ਜਾਂ ਫਾਰਸੀ ਤੋਂ ਆਏ ਹਨ। ਤੇ ਇਹਨਾਂ ਸ਼ਬਦਾਂ ਦੇ ਵਿੱਚ, ਕਿਉਂਕਿ ਕਿਸੇ ਵੀ ਭਾਸ਼ਾ ਦਾ ਖਜ਼ਾਨਾ ਹੁੰਦਾ ਹੈ ਉੱਥੋਂ ਦੇ ਮੁਹਾਵਰੇ ਤੇ ਅਖਾਣ। ਲੇਖਕ ਅਨੁਸਾਰ ਪੰਜਾਬ ਦੇ ਅਖਾਣਾਂ ਤੇ ਮੁਹਾਵਰਿਆਂ ਉੱਪਰ ਵੀ ਪੰਜਾਬ ਦੇ ਮਿਸ਼ਰਤ ਸਭਿਆਚਾਰ ਦਾ ਪ੍ਰਭਾਵ ਪਿਆ ਹੈ। ਇਸ ਦੀ ਖੂਬਸੂਰਤ ਉਦਾਹਰਨ ਹੈ ਸਭ ਤੋਂ ਜ਼ਿਆਦਾ ਪ੍ਰਭਾਵ ਪਹਿਲਾਂ ਇਸਲਾਮੀ ਸਭਿਆਚਾਰ ਦਾ, ਜਿਸ ਨੇ ਸਾਡੇ ਮੁਹਾਵਰਿਆਂ ਤੇ ਵੀ ਅਸਰ ਪਾਇਆ ਹੈ, ਅਖਾਣਾਂ ਤੇ ਅਸਰ ਪਾਇਆ ਹੈ। ਜਿਵੇਂ ਮਚਲਾ ਜੱਟ ਖੁਦਾ ਨੂੰ ਲੈ ਗਏ ਚੋਰ, ਈਦ ਮਨਾਉਣੀ, ਈਦ ਹੋਣੀ, ਈਦ ਦਾ ਚੰਦ ਹੋਣਾ ਆਦਿ ਇਸਲਾਮੀ ਧਰਮ ਨਾਲ ਜੁੜੇ ਹੋਏ ਮੁਹਾਵਰੇ ਕਹੇ ਜਾ ਸਕਦੇ ਨੇ। ਇਸੇ ਪ੍ਰਕਾਰ ਹਿੰਦੂ ਧਰਮ ਦੇ ਮੁਹਾਵਰੇ ਜੂਨ ਭੋਗਣਾ, 84 ਕੱਟਣਾ, ਜਮਾਂ ਦੇ ਵਸ ਪੈਣਾ, ਗੰਗਾ ਗਈਆਂ ਹੱਡੀਆਂ ਨਹੀਂ ਮੁੜਦੀਆਂ। ਇਹ ਇੱਥੇ ਕੌਮੇ ਬੇਟਾ ਤੁਸੀਂ ਪਾ ਲੈਣੇ ਆ, ਗਲਤੀ ਨਾਲ ਇਸ ਜਿਹੜੀ ਆ ਮੇਰੇ ਕੋਲ ਟੈਕਸਟ ਹੈ, ਇਹਦੇ ਵਿੱਚ ਮੈਂ ਕੌਮੇ ਪਾਏ ਨਹੀਂ ਹੈਗੇ, ਤੁਸੀਂ ਇਹ ਕਰ ਦੇਣਾ। ਇਹ ਹਿੰਦੂ ਸਭਿਆਚਾਰ ਦੇ ਆ। ਸਿੱਖ ਸਭਿਆਚਾਰ ਦੇ ਫਤਿਹ ਗਜਾਉਣੀ ਇੱਕ ਮੁਹਾਵਰਾ, ਕਮਰ ਕੱਸਾ ਕਰਨਾ ਦੂਸਰਾ ਮੁਹਾਵਰਾ, ਕੀਰਤਨ ਸੋਹਲਾ ਪੜ੍ਹਨਾ ਤੀਸਰਾ ਮੁਹਾਵਰਾ। ਇਹ ਸਾਰੇ ਸਿੱਖ ਧਰਮ ਨਾਲ ਸੰਬੰਧਿਤ ਮੁਹਾਵਰੇ ਆ। ਤੇ ਬੇਟਾ ਏਦਾਂ ਦੇ ਅਨੇਕਾਂ ਹੀ ਮੁਹਾਵਰੇ ਤੁਹਾਨੂੰ ਮਿਲ ਜਾਣਗੇ ਜਿਹੜੇ ਸਾਡੇ ਧਰਮਾਂ ਦੇ ਨਾਲ ਜੁੜੇ। ਇਸ ਤੋਂ ਬਾਅਦ ਲੇਖਕ ਅਨੁਸਾਰ ਪੰਜਾਬ ਦੇ ਸਭਿਆਚਾਰ ਉੱਪਰ ਬਾਹਰੀ ਪ੍ਰਭਾਵ ਦੇ ਵਿੱਚ ਸਾਡੀਆਂ ਲੋਕ ਕਹਾਣੀਆਂ ਉੱਪਰ ਵੀ ਪੰਜਾਬ ਦੇ ਬਾਹਰੀ ਪ੍ਰਭਾਵ ਦੀ ਗੱਲ ਹੋਈ ਹੈ। ਜਿਵੇਂ ਸੋਹਣੀ ਮਹੀਂਵਾਲ ਦੀ ਕਥਾ ਦੇ ਉੱਪਰ ਹੀਰੋ ਤੇ ਲਿਐਂਡਰ ਦੀ ਯੂਨਾਨੀ ਕਥਾ ਦਾ ਪ੍ਰਭਾਵ ਹੈ। ਯੂਸਫ ਜ਼ੁਲੈਖਾ, ਲੈਲਾ ਮਜਨੂੰ, ਸ਼ੀਰੀਂ ਫਰਹਾਦ ਤੇ ਸੰਸਕ੍ਰਿਤ ਦੀਆਂ ਲੋਕ ਕਹਾਣੀਆਂ ਦੁਸ਼ਯੰਤ ਸ਼ਕੁੰਤਲਾ, ਪੂਰਨ ਭਗਤ ਆਦਿ, ਪੰਜਾਬ ਵਿੱਚ ਪ੍ਰਸਿੱਧ ਹੀਰ ਰਾਂਝਾ ਤੇ ਮਿਰਜ਼ਾ ਸਾਹਿਬਾਂ ਜਿੰਨੀਆਂ ਵੀ ਹਰਮਨ ਪਿਆਰੀਆਂ ਹਨ, ਇਹ ਬਾਹਰੀ ਪ੍ਰਭਾਵ ਨਾਲ ਹੀ ਰਚੀਆਂ ਗਈਆਂ ਹਨ। ਇਸ ਤਰ੍ਹਾਂ ਗਜ਼ਲ, ਰੁਬਾਈ, ਕਿੱਸਾ ਫਾਰਸੀ ਸਾਹਿਤ ਤੋਂ ਪੰਜਾਬੀ ਵਿੱਚ ਆਏ ਹਨ। ਭਾਵ ਪੰਜਾਬੀ ਦੇ ਪਹਿਲਾਂ ਭਾਸ਼ਾ ਤੇ ਅਸਰ, ਅਖਾਣਾਂ ਮੁਹਾਵਰਿਆਂ ਤੇ ਅਸਰ ਪਿਆ, ਫੇਰ ਪੰਜਾਬ ਦੇ ਲੋਕ ਨਾਇਕਾਂ ਤੇ ਕਹਾਣੀਆਂ ਉੱਪਰ ਅਸਰ, ਫੇਰ ਸਾਡੀ ਗਜ਼ਲ, ਰੁਬਾਈ, ਕਿੱਸਾ, ਇਹਦੇ ਉੱਪਰ ਅਸਰ ਆਇਆ ਹੈ। ਇਸ ਤੋਂ ਬਾਅਦ ਲੇਖਕ ਨੇ ਦੱਸਿਆ ਹੈ ਕਿ ਪੰਜਾਬ ਦਾ ਸੱਭਿਆਚਾਰ ਜਿਹੜਾ ਹੈ, ਉਸ ਦੇ ਸਾਂਝੇ ਹੋਣ ਦੇ ਕਾਰਨ ਦੱਸੇ ਆ। ਤੇ ਲੇਖਕ ਨੇ ਇਹਦੇ ਵਿੱਚ ਇੱਕ ਕਾਰਨ, ਵੱਡਾ ਕਾਰਨ ਦੱਸਿਆ ਕਿ ਮੁਸਲਮਾਨਾਂ ਦੇ ਆਉਣ ਤੋਂ ਪਹਿਲਾਂ ਜਿਹੜਾ ਪੰਜਾਬ ਸੀ, ਉਸ ਵਿੱਚ ਇੱਕੋ ਸੱਭਿਆਚਾਰ ਦਾ ਜ਼ਿਆਦਾ ਪ੍ਰਭਾਵ ਸੀ ਤੇ ਮੁਸਲਮਾਨਾਂ ਦੇ ਆਉਣ ਨਾਲ ਇਸਲਾਮ ਦਾ ਜਦੋਂ ਪ੍ਰਚਾਰ ਹੋਇਆ ਤਾਂ ਬਹੁਤ ਸਾਰੇ ਲੋਕ ਹਿੰਦੂਆਂ ਤੋਂ ਮੁਸਲਮਾਨ ਬਣ ਗਏ। ਇੱਕ ਭਰਾ ਮੁਸਲਮਾਨ ਬਣ ਗਿਆ, ਦੂਜਾ ਹਿੰਦੂ ਰਿਹਾ। ਇਸ ਕਰਕੇ ਘਰ ਵਿੱਚ ਧਰਮ ਪਰਿਵਰਤਨ ਕਰਕੇ ਇੱਕ ਭਰਾ ਦਾ ਹਿੰਦੂ ਤੇ ਦੂਜੇ ਦਾ ਮੁਸਲਮਾਨ ਬਣਨਾ ਸਾਂਝੇ ਸੰਸਕਾਰਾਂ ਦਾ ਪ੍ਰਗਟਾਵਾ ਕਰਦਾ ਹੈ। ਇਸੇ ਤਰ੍ਹਾਂ ਭਾਰਤ ਅਤੇ ਪਾਕਿਸਤਾਨ ਵਿੱਚ, ਪੰਜਾਬ ਵਿੱਚ ਜੱਟਾਂ ਦੇ ਗੋਤ ਜਿਵੇਂ ਬਾਜਵਾ, ਰੰਧਾਵਾ, ਚੱਠਾ, ਇਹ ਪਾਕਿਸਤਾਨੀ ਪੰਜਾਬ ਵਿੱਚ ਵੀ ਮੁਸਲਮਾਨ ਜੱਟਾਂ ਦੇ ਗੋਤ ਨੇ ਜਿਹੜੇ ਭਾਰਤੀ ਪੰਜਾਬ ਨਾਲ ਮਿਲਦੇ ਆ। ਇਹ ਵੀ ਸਾਂਝੇ ਸੱਭਿਆਚਾਰ ਦਾ ਇੱਕ ਅਵਸ਼ੇਸ਼ ਹੈ ਜਾਂ ਉਦਾਹਰਨ ਹੈ। ਫਿਰ ਅੱਗੇ ਲੇਖਕ ਦੱਸਦਾ ਕਿ ਸਾਡੀਆਂ ਰਸਮਾਂ ਰੀਤਾਂ ਉੱਪਰ ਵੀ ਬਾਹਰੀ ਪ੍ਰਭਾਵ ਹੈ, ਜਿਵੇਂ ਸਾਹੇ ਚਿੱਠੀ, ਗਾਨਾ ਬੰਨ੍ਹਣਾ, ਮਾਈਆਂ ਲਾਉਣਾ, ਡੋਲੀ ਪਾਉਣਾ, ਪਾਣੀ ਵਾਰਨਾ, ਸੁਰਮਾ ਪਾਉਣਾ, ਦਾਜ ਵਰੀ, ਗੋਦ ਭਰਾਈ, ਲੱਸੀ ਵਿੱਚ ਮੁੰਦਰੀ ਲੱਭਣਾ। ਇਹ ਬੇਟਾ ਫੇਰ ਤੁਸੀਂ ਮੁਹਾਵਰੇ ਇੱਥੇ ਕੌਮੇ ਪਾ ਲੈਣੇ ਆ, ਇੱਥੇ ਕੌਮੇ ਮਿਸ ਹੈਗੇ ਆ। ਤੇ ਆਦਿ ਸਭ ਰਸਮਾਂ ਸਾਰੇ ਧਰਮਾਂ ਦੀਆਂ ਹੁੰਦੀਆਂ ਹਨ ਤੇ ਇਹ ਜਿਹੜੀਆਂ ਹਨ, ਇਹ ਮਿਕਸ ਸੱਭਿਆਚਾਰ ਚੋਂ ਆਈਆਂ ਨੇ। ਪੰਜਾਬ ਵਿੱਚ ਚਾਹੇ ਕੋਈ ਵੀ ਧਰਮ ਹੋਵੇ, ਮਾਪਿਆਂ ਵੱਲੋਂ ਕੁੜੀ ਨੂੰ ਹੱਥੀਂ ਤੋਰਨਾ ਹੀ ਪੰਜਾਬੀ ਸੱਭਿਆਚਾਰ ਹੈ। ਪੰਜਾਬ ਵਿੱਚ ਕਿਸੇ ਵੀ ਮਾਪੇ ਨੂੰ ਆਪਣੀ ਧੀ ਦਾ ਉਧਾਲਾ ਮਨਜ਼ੂਰ ਨਹੀਂ। ਭਾਵ ਕੋਈ ਧੀ ਜੇ ਆਪਣੇ ਲੈਵਲ ਤੇ ਕੋਈ ਆਪਣਾ ਵਿਆਹ ਰਚਾ ਲੈਂਦੀ ਹੈ ਤਾਂ ਸੱਭਿਆਚਾਰਕ ਉਸ ਨੂੰ ਦੰਡ ਜਿਹੜਾ ਹੈ ਉਹ ਦਿੱਤਾ ਜਾਂਦਾ ਹੈ, ਉਸ ਦਾ ਬਾਈਕਾਟ ਕਰ ਦਿੱਤਾ ਜਾਂਦਾ ਹੈ। ਤੇ ਵਿਆਹਾਂ ਦੀਆਂ ਰਸਮਾਂ ਧਾਰਮਿਕ ਰਿਵਾਜਾਂ ਅਨੁਸਾਰ ਪੂਰੀਆਂ ਕੀਤੀਆਂ ਜਾਂਦੀਆਂ। ਹਿੰਦੂਆਂ ਵਿੱਚ ਫੇਰੇ, ਸਿੱਖਾਂ ਵਿੱਚ ਲਾਵਾਂ ਤੇ ਮੁਸਲਮਾਨਾਂ 'ਚ ਨਿਕਾਹ ਹੁੰਦਾ ਹੈ। ਇਹ ਵੀ ਸੱਭਿਆਚਾਰ, ਸਾਂਝੇ ਸੱਭਿਆਚਾਰ ਦੀ ਨਿਸ਼ਾਨੀ ਹੈ ਤੇ ਨਾਲ ਹੀ ਉਪ ਸੱਭਿਆਚਾਰ ਵੱਲ ਦਾ ਸਫ਼ਰ ਹੈ। ਉਸ ਤੋਂ ਬਾਅਦ ਦੱਸਿਆ ਗਿਆ ਹੈ ਕਿ ਪੰਜਾਬੀਆਂ ਦੇ ਬਾਹਰੀ ਪ੍ਰਭਾਵ ਦੇ ਵਿੱਚ ਅਗਲਾ ਪ੍ਰਭਾਵ ਪੰਜਾਬ ਦੇ ਮੇਲਿਆਂ ਉੱਪਰ ਹੈ। ਪੰਜਾਬ ਦਾ ਮੇਲਾ ਭਾਵੇਂ ਕਿਤੇ ਵੀ ਹੋਵੇ, ਕਿਸੇ ਵੀ ਧਰਮ ਦਾ ਹੋਵੇ, ਬੜੇ ਜ਼ੋਰ ਸ਼ੋਰ ਨਾਲ ਮਨਾਇਆ ਜਾਂਦਾ ਹੈ। ਇਹ ਮੇਲੇ ਪੀਰਾਂ ਦੀ ਜਗ੍ਹਾ ਤੇ ਲੱਗਦੇ ਹਨ ਜਾਂ ਦੇਵੀ ਮਾਤਾ ਦੇ ਮੇਲੇ ਹੁੰਦੇ ਆ, ਜਾਂ ਵਿਸਾਖੀ ਦੇ ਹੁੰਦੇ ਹਨ, ਜਾਂ ਛਪਾਰ ਦੇ ਹੁੰਦੇ ਹਨ, ਜਾਂ ਦੁਸਹਿਰਾ ਹੁੰਦਾ ਹੈ। ਸਾਰੇ ਧਰਮ ਸਾਂਝਾ ਹੋ ਕੇ ਸ਼ਾਮਲ ਹੁੰਦੇ ਹਨ ਤੇ ਇਹ ਮੇਲੇ ਜਿਹੜੇ ਹਨ, ਬਾਹਰੀ ਪ੍ਰਭਾਵ ਦਾ ਅਸਰ ਹੈ ਕਿ ਸਭ ਧਰਮਾਂ ਦੇ ਮੇਲੇ ਇਕੱਠੇ ਹਨ। ਇਸੇ ਵਾਸਤੇ ਲੇਖਕ ਕਹਿੰਦਾ ਕਿ ਲੋਕੀ ਮੇਲੇ ਹੀ ਜਾਂਦੇ ਹਨ, ਜਿਵੇਂ ਮੇਲਾ ਮੇਲੀਆਂ ਦਾ, ਯਾਰਾਂ ਬੇਲੀਆਂ ਦਾ। ਪੰਜਾਬੀ ਸਭ ਲੋਕ ਯਾਰ ਬੇਲੀ ਕਿਸਮ ਦੇ ਲੋਕ ਹਨ। ਉਸ ਤੋਂ ਬਾਅਦ ਲੇਖਕ ਨੇ ਕਿਹਾ ਕਿ ਪੰਜਾਬ ਦੇ ਇਤਿਹਾਸ ਉੱਤੇ ਵਿਸ਼ੇਸ਼ ਧਿਆਨ ਦਿੱਤਾ ਗਿਆ ਜਾਵੇ ਤੇ ਆਪਾਂ ਇਹ ਨੋਟ ਕਰਦੇ ਹਾਂ, ਵੇਖਦੇ ਹਾਂ ਕਿ ਪੰਜਾਬ ਇੱਕ ਸਰਹੱਦੀ ਸੂਬਾ ਹੈ। ਪੰਜਾਬ ਭਾਰਤ ਦੀ ਤਵਾਰੀਖ ਜਾਂ ਇਤਿਹਾਸ ਨੂੰ ਬਦਲਣ ਦੇ ਵਿੱਚ ਯੋਗਦਾਨ ਪਾਉਂਦਾ ਰਿਹਾ ਹੈ।
ਪੰਜਾਬ ਸ਼ੁਰੂ ਦੀਆਂ ਹੱਦਾਂ ਕਦੇ ਨਿਸ਼ਚਿਤ ਨਹੀਂ ਹੋਈਆਂ। ਪਹਿਲੇ ਸਮਿਆਂ ਵਿੱਚ ਕਿਸੇ ਅੰਤਰਰਾਸ਼ਟਰੀ ਕਾਨੂੰਨ ਦੀ ਅਣਹੋਂਦ ਕਰਕੇ ਜਿਸ ਦੀ ਲਾਠੀ ਉਸ ਦੀ ਭੈਂਸ ਵਾਲਾ ਕਾਨੂੰਨ ਹੁੰਦਾ ਸੀ। ਭਾਵ ਜਿਹੜਾ ਰਾਜਾ ਜ਼ਿਆਦਾ ਜਾਬਰ ਹੁੰਦਾ ਸੀ, ਜ਼ਿਆਦਾ ਜ਼ੋਰਾਵਰ ਹੁੰਦਾ ਸੀ, ਉਹ ਪੰਜਾਬ ਤੇ ਹਮਲਾ ਕਰ ਦਿੰਦਾ ਸੀ। ਜਿਸ ਤਰ੍ਹਾਂ ਪਹਿਲਾਂ ਸਿਕੰਦਰ ਆਇਆ, ਫਿਰ ਸੁਬਕਦੀਨ ਆਇਆ, ਫਿਰ ਮਹਿਮੂਦ ਗਜ਼ਨਵੀ, ਗੌਰੀ ਆਇਆ, ਬਾਬਰ ਆਇਆ। ਇਹਨਾਂ ਸਾਰਿਆਂ ਨੇ ਪੰਜਾਬ ਨੂੰ ਲੁੱਟਿਆ ਤੇ ਕੁੱਟਿਆ, ਭਾਵ ਇੱਥੇ ਤਬਾਹੀ ਕੀਤੀ। ਤੇ ਮਹਿਮੂਦ ਗਜ਼ਨਵੀ ਨੇ ਵੀ 1001 ਤੋਂ 1024 ਤੱਕ 17 ਹਮਲੇ ਕੀਤੇ। ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ ਰਹੀਆਂ ਤੇ ਪੰਜਾਬੀਆਂ ਦੇ ਆਚਰਣ ਨੂੰ ਵੀ ਪ੍ਰਭਾਵਿਤ ਕੀਤਾ। 1191 ਤੋਂ ਲੈ ਕੇ ਬਾਬਰ ਤੱਕ ਤੇ ਫਿਰ ਮਹਾਰਾਜਾ ਰਣਜੀਤ ਸਿੰਘ ਦੇ ਪੰਜਾਬ ਕਈ ਸਾਲਾਂ ਦੇ ਵਕਤ ਨੂੰ ਛੱਡ ਕੇ ਪੰਜਾਬ ਉੱਤੇ ਜ਼ਿਆਦਾ ਸਮਾਂ ਇਸਲਾਮ ਦਾ ਰਾਜ ਰਿਹਾ, ਜਿਸ ਕਰਕੇ ਪੰਜਾਬੀ ਸੱਭਿਆਚਾਰ ਉੱਪਰ ਇਸਲਾਮ ਦਾ ਪ੍ਰਭਾਵ ਵਧੇਰੇ। ਤੇ ਲੇਖਕ ਨੇ ਉਦਾਹਰਨ ਦਿੱਤੀ, ਜਿਵੇਂ ਖਵਾਜਾ ਖਿਜ਼ਰ ਪਾਣੀ ਦਾ ਦੇਵਤਾ ਹੈ ਤੇ ਇਹ ਮੁਸਲਮ ਧਰਮ ਦਾ ਦੇਵਤਾ ਮੰਨਿਆ ਗਿਆ ਸੀ ਖਵਾਜਾ ਖਿਜ਼ਰ, ਜਿਸ ਦਾ ਅੱਜ ਤੱਕ ਵੀ ਪੂਜਾ ਕੀਤੀ ਜਾਂਦੀ ਹੈ। ਜਦੋਂ ਕੋਈ ਨਵੀਂ ਟਿਊਬਵੈੱਲ ਲਾਇਆ ਜਾਂਦਾ ਜਾਂ ਕੋਈ ਨਵਾਂ ਪਾਣੀ ਦਾ ਕੋਈ ਸ਼ਗਨ ਕੀਤਾ ਜਾਂਦਾ ਹੈ, ਤਾਂ ਖਵਾਜਾ ਖਿਜ਼ਰ ਦੀ ਪੂਜਾ ਅੱਜ ਵੀ ਹੁੰਦੀ ਹੈ। ਨਲਕਾ ਲਾਉਣਾ, ਖੂਹ ਲਾਉਣਾ, ਬੰਬੀ ਲਾਉਣਾ, ਇਹ ਖਵਾਜੇ ਦਾ ਦਲੀਆ ਦਿੱਤਾ ਜਾਂਦਾ ਹੈ। ਤੇ ਜੇ ਪੰਜਾਬ ਦੇ ਵਿੱਚ ਕੋਈ ਛਿੰਝਾਂ ਪੈਂਦੀਆਂ ਹਨ ਜਾਂ ਕੋਈ ਕਬੱਡੀ ਦਾ ਕੋਈ ਮੈਚ ਹੁੰਦੇ ਹਨ, ਉੱਥੇ ਵੀ ਕੁਸ਼ਤੀਆਂ ਦੇ ਵਿੱਚ ਵੀ ਪਹਿਲਵਾਨ ਯਾ ਅਲੀ ਦਾ ਨਾਅਰਾ ਦਿੰਦੇ ਹਨ, ਜਿਹੜਾ ਕਿ ਇਸਲਾਮੀ ਧਰਮ ਦਾ ਪ੍ਰਤੀਕ। ਇਸ ਤੋਂ ਬਾਅਦ ਲੇਖਕ ਦੱਸਦਾ ਹੈ ਕਿ ਜੇ ਪੰਜਾਬ ਹੈ, ਪੰਚਨਦ, ਇਹਨੂੰ ਪਹਿਲਾਂ ਪੰਚਨਦ ਕਿਹਾ ਜਾਂਦਾ ਸੀ ਤੇ ਫਿਰ ਪੰਜ ਆਬ ਬਣੇ। ਤੇ ਪੰਜ ਆਬ ਬਣਨਾ ਵੀ ਜਿਹੜਾ ਹੈ ਪੰਜਾਬ ਦਾ, ਇਹ ਜਿਹੜਾ ਹੈ, ਇਹ ਵੀ ਬਾਹਰਲੇ ਸੱਭਿਆਚਾਰਾਂ ਦਾ ਅਸਰ ਹੈ। ਤੇ ਪੰਜਾਬ ਦੀ ਭਾਸ਼ਾ, ਸਾਹਿਤ, ਸੰਗੀਤ, ਇੱਥੋਂ ਦੀ ਕਸੀਦਾਕਾਰੀ, ਰਸਮਾਂ ਰਿਵਾਜ, ਬੋਲ ਚਾਲ, ਸਾਰਿਆਂ ਉੱਪਰ ਵੱਡੇ ਪੈਮਾਨੇ ਤੇ ਅਸਰ ਪਿਆ। ਤੇ ਫਿਰ ਲੇਖਕ ਨੇ ਕੁਝ ਸਾਨੂੰ ਇੱਥੇ ਸ਼ਬਦਾਂ ਦੇ ਉਦਾਹਰਨ ਦਿੱਤੇ ਆ, ਜਿਹੜੇ ਸ਼ਬਦ ਦੂਜੇ ਸੱਭਿਆਚਾਰਾਂ ਤੋਂ ਆਏ ਹੈ, ਤੇ ਮੈਂ ਇਹ ਪੜ੍ਹ ਕੇ ਦੱਸਦੀ ਹਾਂ। ਜਿਵੇਂ ਪਹਿਲਾਂ ਪੰਜਾਬੀ ਭਾਸ਼ਾ ਵਿੱਚ ਤੁਰਕੀ ਤੋਂ ਆਏ ਸ਼ਬਦ, ਇਹਨਾਂ ਵਿੱਚ ਬੇਬੇ, ਬਾਬਾ, ਬੁਰਕੀ, ਕੈਂਚੀ, ਚਿਲਮ, ਨੌਕਰ, ਸੁਗਾਤ, ਚਾਕੂ, ਤੋਪ, ਬੇਗਮ ਆਦਿ। ਅਰਬੀ ਤੋਂ ਆਏ ਸ਼ਬਦ, ਫਾਰਸੀ ਤੋਂ ਆਏ ਸ਼ਬਦ ਦੇਖੋ, ਔਰਤ, ਸਲਵਾਰ, ਸ਼ਹਿਰ, ਦਰਿਆ, ਦੋਸਤ, ਪਰੀ, ਨਹਿਰ, ਐਸ਼, ਸਰਦਾਰ, ਪਜਾਮਾ, ਗਰਾਰਾ, ਸੁਰਮਾ, ਸ਼ੀਸ਼ਾ। ਇਹ ਸਾਰੇ ਅਰਬੀ ਤੋਂ ਆਏ ਨੇ। ਤੇ ਅੱਗੇ ਫਾਰਸੀ ਤੋਂ, ਇਹ ਫਾਰਸੀ ਤੋਂ ਆਏ ਨੇ। ਤੇ ਅਰਬੀ ਤੋਂ ਆਏ ਸ਼ਬਦ ਕਿਹੜੇ ਨੇ? ਇਹ ਦੇਖੋ, ਖੀਸਾ, ਫਰਸ਼, ਨਜ਼ਰ, ਨਸਲ, ਨਸਲ, ਮੁਕਾਬਲਾ, ਹੂਰ, ਮੁਲਾਕਾਤ, ਨਜ਼ਰ, ਫੌਜ, ਰਸਮ, ਰੁੱਕਾ, ਤਸਵੀਰ, ਤਮਾਸ਼ਾ। ਇਸੇ ਪ੍ਰਕਾਰ ਲੇਖਕ ਨੇ ਪੰਜਾਬੀ ਗਹਿਣਿਆਂ ਉੱਪਰ ਵੀ ਬਾਹਰਲੀ ਸਭਿਅਤਾ ਅਸਰ ਪਾਇਆ ਦੱਸਿਆ। ਇਸ ਤੋਂ ਪਹਿਲਾਂ ਇਹ ਦੱਸਣਾ ਚਾਹਾਂਗੀ ਕਿ ਲੇਖਕ ਨੇ ਕਿਹਾ ਹੈ ਕਿ ਹਾਕਮਾਂ ਦੀ ਭਾਸ਼ਾ ਤੇ ਹੀ ਪਹਿਰਾਵਾ ਜਿਹੜਾ ਹੈ ਉਹ ਲੋਕਾਂ ਦੀ ਮਜਬੂਰੀ ਬਣ ਜਾਂਦੀ ਹੈ। ਭਾਵ ਜਿਸ ਤਰ੍ਹਾਂ ਦਾ ਰਾਜਾ ਹੋਏਗਾ, ਉਸ ਤਰ੍ਹਾਂ ਦੀ ਪਰਜਾ ਬਣਨਾ ਪੈਂਦਾ ਹੈ ਤੇ ਪੰਜਾਬ ਦੇ ਪਹਿਰਾਵੇ ਤੇ ਗਹਿਣਿਆਂ ਉੱਪਰ ਬਾਹਰੀ ਸੱਭਿਆਚਾਰ ਦੇ ਪ੍ਰਭਾਵ ਨੂੰ ਵੇਖਿਆ ਜਾ ਸਕਦਾ ਹੈ। ਸੁੱਥਣ, ਕਮੀਜ਼, ਕੁਰਤਾ, ਪਜਾਮਾ, ਸਲਵਾਰ, ਗੁਰਾਰਾ, ਲੂੰਗੀ, ਤੰਬਾ, ਇਹ ਪੰਜਾਬ ਦੇ ਪਹਿਰਾਵੇ ਨਹੀਂ ਹਨ, ਇਹ ਬਾਹਰੀ ਪ੍ਰਭਾਵ ਦਾ ਅਸਰ ਹਨ। ਪੱਗ, ਦੁਪੱਟਾ, ਝੱਗਾ, ਲੰਗੋਟੀ, ਘੱਗਰੀ, ਇਹ ਪੰਜਾਬ ਦੇ ਪਹਿਰਾਵੇ ਹਨ। ਇਸਲਾਮੀ ਔਰਤਾਂ ਦੇ ਘੁੰਡ ਕੱਢਣ ਅਤੇ ਬੁਰਕਾ ਪਾਉਣ ਦਾ ਵੀ ਬਾਹਰੀ ਪ੍ਰਭਾਵ। ਗਹਿਣਿਆਂ ਤੇ ਹਾਰ ਸ਼ਿੰਗਾਰ ਵਿੱਚ ਸੁਰਮਾ ਪਾਉਣਾ, ਮਹਿੰਦੀ ਲਾਉਣਾ ਮੁਸਲਮਾਨਾਂ ਦਾ ਪ੍ਰਭਾਵ ਦਾ ਸਿੱਟਾ ਹੈ। ਕੋਟ, ਪੈਂਟ, ਟਾਈ, ਬੂਟ, ਨਿੱਕਰ, ਸਕਰਟ, ਫਰਾਕ, ਜੀਨ ਅੰਗਰੇਜ਼ੀ ਪਹਿਰਾਵੇ ਦਾ ਹਿੱਸਾ ਹੈ। ਇਸ ਤਰ੍ਹਾਂ ਲੇਖਕ ਨੇ ਅਗਲੇ ਪੈਰੇ 'ਚ ਦੱਸਿਆ ਹੈ ਕਿ ਸੱਭਿਆਚਾਰ ਅਤੇ ਧਰਮ ਵੀ ਬਾਹਰੀ ਪ੍ਰਭਾਵਾਂ ਤੋਂ ਪ੍ਰਭਾਵਿਤ ਹੁੰਦੇ ਰਹੇ ਹਨ, ਜਿਸ ਕਾਰਨ ਪੰਜਾਬੀ ਲੋਕ ਧਰਮ ਦੇ ਨਾਂ ਤੇ ਇੱਕ ਦੂਜੇ ਨਾਲ ਤਿੱਖਾ ਵਿਰੋਧ ਵੀ ਕਰਦੇ ਰਹੇ ਹਨ ਤੇ ਫਿਰ ਇਹ ਬਹੁਤ ਕਈ ਵਾਰੀ ਪਾੜਾ ਵੱਡਾ ਪੈ ਜਾਂਦਾ ਰਿਹਾ ਹੈ। ਇਹ ਇੰਨਾ ਪਾੜਾ ਵੱਧ ਜਾਂਦਾ ਰਿਹਾ ਹੈ ਕਿ ਗੱਲ ਨਫ਼ਰਤ ਤੱਕ ਆ ਜਾਂਦੀ ਰਹੀ ਹੈ। ਸਾਂਝੇ ਘੜੇ ਚੋਂ ਪਾਣੀ ਨਹੀਂ ਪੀਂਦੇ ਸਨ ਤੇ ਗੱਲ ਹਿੰਦੂ ਪਾਣੀ, ਮੁਸਲਮ ਪਾਣੀ ਤੱਕ ਪਹੁੰਚ ਜਾਂਦੀ ਹੈ। ਉਦਾਹਰਨ ਲੇਖਕ ਨੇ ਦਿੱਤੀ ਹੈ ਕਿ ਜਦੋਂ 1849 ਵਿੱਚ ਪੰਜਾਬ ਤੇ ਅੰਗਰੇਜ਼ ਆਏ, ਕਾਬਜ ਹੋਏ ਤੇ ਉਹਨਾਂ ਈਸਾਈ ਮਤ ਦਾ ਪ੍ਰਚਾਰ ਸ਼ੁਰੂ ਕੀਤਾ। ਬਹੁਤ ਲੋਕ ਈਸਾਈ ਬਣਨ ਲੱਗ ਪਏ ਤੇ ਇਸ ਦੇ ਨਾਲ ਤਾਂ ਹੀ ਫਿਰ ਸ਼ਾਹ ਮੁਹੰਮਦ ਨੇ ਲਿਖਿਆ ਸੀ, "ਰਾਜੀ ਬਹੁਤ ਰਹਿੰਦੇ ਮੁਸਲਮਾਨ ਹਿੰਦੂ ਤੇ ਦੋਹਾਂ ਤੇ ਵੱਡੀ ਆਫਾਤ ਆਈ", ਕਿ ਜਦੋਂ ਅੰਗਰੇਜ਼ ਆਏ ਤਾਂ ਹਿੰਦੂ ਮੁਸਲਮਾਨਾਂ ਦੇ ਵਿੱਚ ਅੰਗਰੇਜ਼ਾਂ ਨੇ ਵੰਡ ਪਾ ਦਿੱਤੀ ਤੇ ਬਹੁਤ ਸਾਰੇ ਲੋਕ ਕ੍ਰਿਸਚਨ ਬਣਨੇ ਸ਼ੁਰੂ ਹੋ ਗਏ। ਉਸ ਤੋਂ ਬਾਅਦ ਲੇਖਕ ਕਹਿੰਦਾ ਹੈ ਕਿ ਅੰਗਰੇਜ਼ਾਂ ਦੇ ਆਉਣ ਨਾਲ ਜਿਹੜੀ ਭਾਸ਼ਾ ਹੈ ਉਸ ਦੇ ਉੱਪਰ ਵੀ ਧਰਮ ਦਾ ਪ੍ਰਭਾਵ ਵਧਿਆ। ਪੰਜਾਬੀ ਨੂੰ ਸਿੱਖਾਂ ਦੀ, ਹਿੰਦੀ ਨੂੰ ਹਿੰਦੂਆਂ ਦੀ ਤੇ ਉਰਦੂ ਨੂੰ ਮੁਸਲਮਾਨਾਂ ਦੀ ਬੋਲੀ ਮੰਨ ਕੇ ਭਾਸ਼ਾਵਾਂ ਪ੍ਰਤੀ ਮਾੜੀ ਸੋਚ ਜਿਹੜੀ ਹੈ ਸਾਹਮਣੇ ਆਈ। ਤੇ ਅੱਜ ਵੀ ਪੱਛਮੀ ਪੰਜਾਬ ਦੇ 90% ਤੋਂ ਲੋਕ, ਪਾਕਿਸਤਾਨੀ ਪੰਜਾਬ ਦੇ 90% ਤੋਂ ਲੋਕ ਵੱਧ ਪੰਜਾਬੀ ਬੋਲਦੇ ਆ, ਪਰ ਪੜ੍ਹਨ ਲਈ ਇਹ 5% ਵੀ ਤਿਆਰ ਨਹੀਂ ਹਨ। ਇਹਨਾਂ ਕੂਟਨੀਤਿਕ ਚਾਲਾਂ ਨੇ ਪੰਜਾਬੀ ਭਾਸ਼ਾ ਦਾ ਨੁਕਸਾਨ ਕੀਤਾ। ਲੇਖਕ ਅਨੁਸਾਰ ਭਾਸ਼ਾ ਦੇ ਨਾਂ ਤੇ ਪਾੜਨ ਮਗਰੋਂ ਅੰਗਰੇਜ਼ਾਂ ਨੇ ਧਰਮ ਦੇ ਨਾਂ ਤੇ ਭਾਰਤੀ ਲੋਕਾਂ ਨੂੰ ਵੰਡਿਆ ਤੇ ਇਤਿਹਾਸ ਨੂੰ ਗਲਤ ਢੰਗ ਨਾਲ ਪੜ੍ਹਾਇਆ ਜਾਂਦਾ ਹੈ, ਜਿਸ ਕਾਰਨ ਇਸਲਾਮ ਤੇ ਸਿੱਖਾਂ ਨੂੰ ਸ਼ੁਰੂ ਤੋਂ ਹੀ ਵਿਰੋਧੀ ਦੱਸਿਆ ਗਿਆ। ਲੇਖਕ ਇੱਕ ਇੱਥੇ ਉਦਾਹਰਨ ਦਿੰਦਾ ਹੈ ਕਿ ਜਿਸ ਪ੍ਰਕਾਰ ਜਿਹੜੇ ਸਿੱਖ ਇਤਿਹਾਸਕਾਰ ਹਨ, ਉਹ ਜਦੋਂ ਵੀ ਪੰਜਾਬ ਦੀ ਗੱਲ ਕਰਦੇ ਹਨ ਤਾਂ ਉਹ ਕਈ ਵਾਰ ਇਸਲਾਮ ਨੂੰ ਪੰਜਾਬ ਦਾ ਵਿਰੋਧੀ ਮੰਨਦੇ ਹੋਏ ਔਰ ਸਾਰੇ ਬਾਬਰ ਤੋਂ ਲੈ ਕੇ ਤੇ ਔਰੰਗਜ਼ੇਬ ਤੱਕ ਜਿੰਨੇ ਰਾਜੇ ਆ, ਉਹਨਾਂ ਸਾਰਿਆਂ ਨਾਲ ਗੁਰੂਆਂ ਦੀ ਜਿਹੜੀ ਇੱਕ ਵਿਚਾਰਧਾਰਕ ਵੱਖਰਤਾ ਸੀ, ਉਸ ਨੂੰ ਤਾਂ ਬੜਾ ਹਾਈਲਾਈਟ ਕਰਦੇ ਹਨ ਜਾਂ ਬੜਾ ਉਸ ਨੂੰ ਧਿਆਨ ਦੇਣ ਲਈ ਕਹਿੰਦੇ ਹਨ। ਪਰ ਜੇਕਰ ਜਿੱਥੇ ਕਿਤੇ ਇੱਕ ਮੁਸਲਮਾਨ ਨੇ ਕਿਸੇ ਨੇ ਸਿੱਖਾਂ ਨਾਲ ਕੋਈ ਚੰਗਿਆਈ ਕੀਤੀ ਹੈ, ਉਹਨੂੰ ਬਹੁਤਾ ਨਹੀਂ ਉਭਾਰਿਆ ਜਾਂਦਾ। ਜਿਸ ਤਰ੍ਹਾਂ ਜਹਾਂਗੀਰ ਨੇ ਗੁਰੂ ਅਰਜਨ ਦੇਵ ਜੀ ਨੂੰ ਜਾਂ ਗੁਰੂ ਤੇਗ ਬਹਾਦਰ ਜੀ ਨੂੰ ਔਰੰਗਜ਼ੇਬ ਨੇ ਕਸ਼ਟ ਦਿੱਤੇ, ਜਾਂ ਫਿਰ ਇਸ ਤਰ੍ਹਾਂ ਲਗਾਤਾਰ ਬਾਬਰ ਨੇ ਗੁਰੂ ਨਾਨਕ ਦੇਵ ਜੀ ਨਾਲ ਮੱਥਾ ਲਾਇਆ ਸੀ। ਤਾਂ ਲੇਖਕ ਅਨੁਸਾਰ ਇਹਨਾਂ ਸਾਰੇ ਰਾਜਿਆਂ ਨੂੰ ਅਸੀਂ ਗਲਤ ਢੰਗ ਨਾਲ ਪੇਸ਼ ਕਰਕੇ ਪੂਰੇ ਇਸਲਾਮ ਧਰਮ ਨੂੰ ਕਈ ਵਾਰ ਸਿੱਖਾਂ ਦਾ ਵਿਰੋਧੀ ਦੱਸਿਆ ਜਾਂਦਾ ਹੈ। ਪਰ ਲੇਖਕ ਕਹਿੰਦਾ ਹੈ ਕਿ ਜੇਕਰ ਅਸੀਂ ਇਸ ਤਰ੍ਹਾਂ ਦਾ ਇਤਿਹਾਸ ਪੜ੍ਹੀਏ ਕਿ ਜਿਹੜੇ ਗੁਰੂ ਅਰਜਨ ਦੇਵ ਤੇ ਗੁਰੂ ਤੇਗ ਬਹਾਦਰ ਨੂੰ ਮੁਗਲ ਰਾਜਿਆਂ ਨੇ ਸ਼ਹੀਦ ਕੀਤਾ, ਗੁਰੂ ਗੋਬਿੰਦ ਸਿੰਘ ਦੇ ਕਸ਼ਟਾਂ ਦਾ ਕਾਰਨ ਮੁਗਲ ਸਾਮਰਾਜ ਸਨ। ਇਹ ਵੈਰ ਪੀੜ੍ਹੀ ਦਰ ਪੀੜ੍ਹੀ ਚੱਲਦਾ ਰਿਹਾ। ਇਹ ਤਾਂ ਸੀਗਾ ਕਿ ਗਲਤ ਤਰੀਕੇ ਨਾਲ ਜੇ ਇਸਲਾਮ ਨੇ ਕੁਝ ਗਲਤ ਕੀਤਾ, ਉਹ ਤਾਂ ਬਹੁਤ ਦੱਸਿਆ ਗਿਆ, ਪਰ ਜੇ ਚੰਗਾ ਕੀਤਾ, ਜਿਸ ਤਰ੍ਹਾਂ ਕਿ ਮੇਵਾ ਖਾਂ ਸਿੰਘ ਤੇ ਮਾਘੇ ਖਾਂ, ਇਹ ਸਿੱਖ ਧਰਮ, ਮਹਾਰਾਜਾ ਰਣਜੀਤ ਸਿੰਘ ਦੇ ਵੱਲੋਂ ਲੜੇ ਸਨ ਸਿੱਖ ਫੌਜਾਂ ਦੇ ਵਿੱਚ ਅੰਗਰੇਜ਼ਾਂ ਦੇ ਨਾਲ, ਤੇ ਇਹਨਾਂ ਬਾਰੇ ਕੋਈ ਬਹੁਤ ਜ਼ਿਆਦਾ ਜ਼ਿਕਰ ਨਹੀਂ ਮਿਲਦਾ। ਤੇ ਔਰੰਗਜ਼ੇਬ ਨੂੰ ਇੱਕ ਨਿਰਦਈ ਰਾਜਾ ਦੱਸਿਆ ਗਿਆ ਹੈ, ਪਰ ਲੇਖਕ ਦਾ ਮੰਨਣਾ ਹੈ ਕਿ ਔਰੰਗਜ਼ੇਬ ਨਿੱਜੀ ਤੌਰ ਤੇ ਵਧੀਆ ਨਹੀਂ ਸੀ। ਉਹ ਤਾਂ ਆਪਣੇ ਤਿੰਨ ਭਰਾਵਾਂ ਨੂੰ ਵੀ ਮਰਵਾ ਤਾ ਸੀ ਉਹਨੇ ਰਾਜ ਪ੍ਰਾਪਤੀ ਲਈ, ਆਪਣੇ ਬੁੱਢੇ ਪਿਓ ਨੂੰ ਮਾਰਨ ਤੱਕ ਗਿਆ ਸੀ। ਤੇ ਇਸ ਤਰ੍ਹਾਂ ਦੇ ਬੰਦੇ ਨਾਲ ਗੁਰੂ ਗੋਬਿੰਦ ਸਿੰਘ ਨਾਲ ਵਿਹਾਰ ਕਰਨਾ ਵੀ ਉਹਦਾ ਜਿਹੜਾ ਸੀ ਉਹ ਗਲਤ ਸੀਗਾ। ਪਰ ਉਹ ਬੰਦਾ ਬੇਸਿਕਲੀ ਗਲਤ ਸੀਗਾ। ਉਹ ਸਿੱਖ ਹਿੰਦੂ ਵਾਲੇ ਮਸਲੇ ਨੂੰ ਵੇਖ ਕੇ ਇਹਦਾ ਨਾ ਵਿਚਾਰਿਆ ਜਾਵੇ ਤਾਂ ਉਹ ਇਨਸਾਨ ਦੇ ਤੌਰ ਤੇ ਵੀ ਵਧੀਆ ਇਨਸਾਨ ਨਹੀਂ ਸੀ। ਉਸ ਤੋਂ ਬਾਅਦ ਇਹ ਕਹਿੰਦਾ ਹੈ ਕਿ ਮੁਸਲਮਾਨ ਫਕੀਰ ਦੇ ਹੱਥੋਂ ਹਰਿਮੰਦਰ ਸਾਹਿਬ ਦੀ ਨੀਂਹ ਰਖਵਾਈ ਗਈ ਸੀ ਤੇ ਮੁਸਲਮਾਨ ਪੀਰ ਬੁੱਧੂ ਸ਼ਾਹ 700 ਚੇਲਿਆਂ ਨਾਲ ਚਾਰ ਪੁੱਤਰਾਂ ਸਮੇਤ ਭੰਗਾਣੀ ਦੇ ਯੁੱਧ ਵਿੱਚ ਗੁਰੂ ਜੀ ਵੱਲੋਂ ਲੜਿਆ ਸੀ ਤੇ ਮਰਦਾਨਾ ਪਹਿਲਾ ਮੁਸਲਮਾਨ ਸੀ ਜਿਹੜਾ ਗੁਰੂ ਨਾਨਕ ਦੇਵ ਜੀ ਦੇ ਨਾਲ ਸਾਥ ਦਿੰਦਾ ਸੀ। ਇਸ ਪ੍ਰਕਾਰ ਇਹਨਾਂ ਬਾਰੇ ਤਾਂ ਇਤਿਹਾਸ ਵਿੱਚ ਘੱਟ ਜ਼ਿਕਰ ਮਿਲਦਾ ਹੈ, ਪਰ ਜਿੰਨਾ ਇਸਲਾਮ ਦੇ ਲੋਕਾਂ ਨੇ ਸਿੱਖਾਂ ਨਾਲ ਗਲਤ ਵਿਹਾਰ ਕੀਤਾ ਹੈ ਜਾਂ ਕਿ ਸਿੱਖ ਇਤਿਹਾਸ ਦੇ ਵਿੱਚ ਗਲਤ ਉਹਨਾਂ ਦਾ ਰੋਲ ਸੀ, ਉਹਨਾਂ ਨੂੰ ਅਸੀਂ ਜ਼ਿਆਦਾ ਯਾਦ ਕਰਦੇ ਹਾਂ। ਲੇਖਕ ਕਹਿੰਦਾ ਕੁਝ ਚੰਗੇ ਲੋਕ ਵੀ ਸਨ ਤੇ ਕੁਝ ਗਲਤ ਲੋਕਾਂ ਕਰਕੇ ਅਸੀਂ ਪੂਰੇ ਧਰਮ ਦੇ ਨਾਂ ਤੇ ਪੂਰੇ ਧਰਮ ਨੂੰ ਗਲਤ ਨਹੀਂ ਕਹਿ ਸਕਦੇ।
ਲੇਖਕ ਅਨੁਸਾਰ ਅੱਜ ਮੈਂ ਪੜ੍ਹਿਆ ਪਹਿਲਾਂ ਉਹਦੇ ਬਾਰੇ ਹੀ ਹੈ ਕਿ ਹਰਿਮੰਦਰ ਸਾਹਿਬ ਦੀ ਨੀਂਹ ਮੁਸਲਮਾਨ ਮੀਆਂ ਪੀਰ ਨੇ ਰੱਖੀ, ਮੀਆਂ ਮੀਰ ਨੇ। ਗੁਰੂ ਨਾਨਕ ਦਾ ਪਹਿਲਾ ਸਾਥੀ ਮਰਦਾਨਾ ਮੁਸਲਮਾਨ ਸੀ, ਇਹ ਅਸੀਂ ਪਹਿਲਾਂ ਕਰ ਚੁੱਕੇ ਹਾਂ। ਇਸ ਤਰ੍ਹਾਂ ਲੇਖਕ ਨੇ ਧਰਮ ਅਤੇ ਇਤਿਹਾਸ ਦੇ ਕਮਜ਼ੋਰ ਪੱਖਾਂ ਦਾ ਬਿਆਨ ਕੀਤਾ ਹੈ, ਜਿਨ੍ਹਾਂ ਨੇ ਪੰਜਾਬ ਦੇ ਇਤਿਹਾਸ ਤੇ ਸਮਾਜ ਉੱਤੇ ਬੁਰਾ ਪ੍ਰਭਾਵ ਪਾਇਆ। ਇਸੇ ਪ੍ਰਕਾਰ ਨੀਲਾ ਤਾਰਾ ਦੀ ਘਟਨਾ, ਜਿਹੜੀ ਕਿ ਸ਼੍ਰੀ ਹਰਿਮੰਦਰ ਸਾਹਿਬ ਉੱਪਰ ਇੱਕ ਜਿਹੜਾ ਹਮਲਾ ਕੀਤਾ ਗਿਆ ਸੀ 1984 ਦੇ ਵਿੱਚ, ਤਾਂ ਲੇਖਕ ਨੇ ਕਿਹਾ ਇੱਕ ਰਾਜਨੀਤਿਕ ਚਾਲ ਸੀ ਜਿਹੜੀ ਪੂਰੇ ਫਿਰਕੇ ਦੇ ਸਿਰ ਤੇ ਮੜ੍ਹ ਦਿੱਤੀ ਗਈ, ਜੋ ਗਲਤ ਹੈ। ਭਾਵੇਂ ਇੱਕ ਬੰਦੇ ਦੀ ਗਲਤੀ ਨੂੰ ਅਸੀਂ ਪੂਰੇ ਧਰਮ ਦੇ, ਉਸ ਧਰਮ ਦੇ ਪੂਰੇ ਲੋਕਾਂ ਦੀ ਗਲਤੀ ਨਹੀਂ ਮੰਨ ਸਕਦੇ। ਇਸ ਪ੍ਰਕਾਰ ਅੰਤ ਵਿੱਚ ਲੇਖਕ ਕਹਿੰਦਾ ਹੈ ਕਿ ਪੰਜਾਬ ਦੇ ਭੋਲੇ ਭਾਲੇ ਲੋਕ ਭਾਈਚਾਰਕ ਤੇ ਸੱਭਿਆਚਾਰਕ ਸੰਬੰਧਾਂ ਵਿੱਚ ਦੂਰੀਆਂ ਪਾ ਲੈਂਦੇ ਹਨ, ਜਦੋਂ ਉਹ ਇਤਿਹਾਸ ਦੇ ਗਲਤ ਵੇਰਵੇ ਪੜ੍ਹਦੇ ਹਨ। ਅੰਤ ਵਿੱਚ ਲੇਖਕ ਨੇ ਸਿੱਟਾ ਕੱਢਿਆ ਹੈ ਕਿ ਪੰਜਾਬ ਨਾ ਹਿੰਦੂਆਂ ਦਾ ਹੈ, ਨਾ ਸਿੱਖਾਂ ਦਾ, ਨਾ ਮੁਸਲਮਾਨਾਂ ਦਾ, ਇਹ ਤਾਂ ਸਾਂਝਾ ਹੈ। ਲੇਖਕ ਨੇ ਪੰਜਾਬ ਦਾ ਸੱਭਿਆਚਾਰ ਵਿਚਲੇ ਤਿੰਨ ਸ਼ਬਦਾਂ ਦੀ ਵਿਆਖਿਆ ਕੀਤੀ ਹੈ, ਜਿਸ ਵਿੱਚ ਪੰਜਾਬ ਸ਼ਬਦ ਨੂੰ ਫਾਰਸੀ ਦਾ ਯਾਨੀ ਇਸਲਾਮ ਦਾ ਸੂਚਕ ਕਿਹਾ ਹੈ ਤੇ ਪੰਜਾਬੀ ਸ਼ਬਦ ਨੂੰ, ਉਸ ਤੋਂ ਬਾਅਦ ਦਾ ਸ਼ਬਦ ਆਪਣੀ ਮਿੱਟੀ ਦਾ ਸ਼ਬਦ ਹੈ ਪੰਜਾਬ ਦਾ, ਤੇ ਜਿਹੜਾ ਹੈ ਸੱਭਿਆਚਾਰ, ਉਸ ਨੂੰ ਲੇਖਕ ਨੇ ਸੰਸਕ੍ਰਿਤ ਦਾ ਸ਼ਬਦ ਮੰਨਿਆ ਹੈ, ਭਾਵ ਹਿੰਦੂ ਧਰਮ ਦਾ ਸੂਚਕ ਹੈ। ਇਹ ਤਿੰਨਾਂ ਦੀ ਸਾਂਝ ਲੇਖਕ ਅਨੁਸਾਰ ਪੰਜਾਬੀ ਸੱਭਿਆਚਾਰ ਦੀ ਖੂਬਸੂਰਤੀ ਹੈ। ਇਹ ਤਿੰਨੇ ਨਿਖੜਦੇ ਹਨ ਤਾਂ ਧਰਮਾਂ ਦਾ ਦੁਖਾਂਤ ਪੈਦਾ ਹੁੰਦਾ ਹੈ। ਸਮੁੱਚੇ ਤੌਰ ਤੇ ਪੰਜਾਬ ਦੇ ਸੱਭਿਆਚਾਰ ਤੇ ਬਾਹਰੀ ਪ੍ਰਭਾਵ ਨਿਬੰਧ ਸਾਨੂੰ ਪੰਜਾਬ ਦੇ ਸੱਭਿਆਚਾਰ ਉੱਪਰ ਵੱਖ-ਵੱਖ ਸਮੇਂ ਪਏ ਪ੍ਰਭਾਵਾਂ ਦਾ ਜ਼ਿਕਰ ਦੱਸਦਾ ਹੈ ਤੇ ਨਾਲ ਹੀ ਪੰਜਾਬੀਆਂ ਨੂੰ ਸਾਂਝੇ ਸੱਭਿਆਚਾਰ ਕਰਕੇ ਅਨੇਕਤਾ ਵਿੱਚ ਏਕਤਾ ਦਾ ਸੂਚਕ ਦੱਸਦਾ ਹੈ। ਉਮੀਦ ਕਰਦੀ ਹਾਂ ਤੁਹਾਨੂੰ ਇਹ ਪ੍ਰਸ਼ਨ, ਇਹ ਨਿਬੰਧ ਸਮਝ ਆ ਗਿਆ ਹੋਵੇਗਾ। ਬਹੁਤ ਬਹੁਤ ਧੰਨਵਾਦ।